ਔਰ ਪ੍ਰੀ ਸਿੰਘ ਦਾ ਜ ਨਿਕਲਾ ਹੈ ਸਾਰਾ ਡਾਟਾ ਜਿਹਦੇ ਖਿਲਾਫ ਮਰ ਕੇ ਬਾਅਦ ਚੇਚੇ ਹੁਣ ਕਾਰਵਾਈ ਕੀਤੀ ਗਈ ਹੈ ਕਿਉਂਕਿ ਉਹ ਉਹਨਾਂ ਦੇ ਪਰਿਵਾਰ ਦੀਆਂ ਗਲਤ ਵੀਡੀਓ ਵਗੈਰਾ ਇੰਸਟਾਗ੍ਰam ਤੋਂ ਆਈਡੀ ਲੋਡ ਅਪਲੋਡ ਕਰਕੇ ਪਾ ਰਿਹਾ ਸੀਗਾ ਤੇ ਜਿਹਦਾ ਕਰਕੇ ਉਹ ਗਲਤ ਉਹਨਾਂ ਨੂੰ ਮੈਸੇਜ ਵੀ ਦੇ ਰਿਹਾ ਸੀਗਾ ਕਿ ਵੀ ਮੈਂ ਤੁਹਾਨੂੰ ਧਮਕੀਆਂ ਵਗੈਰਾ ਦਿੰਦਾ ਸੀਗਾ ਵੀ ਮੇਰੇ ਕੋਲ ਪਿਸਟਲ ਹੈਗਾ ਮੈਂ ਹੀ ਤੁਹਾਡੇ ਤੇ ਕੰਮ ਆਉਣਗੀਆਂ ਜਿਹਦਾ ਕਰਕੇ ਇਹਦੇ ਤੇ ਹੁਣ ਕਾਰਵਾਈ ਕੀਤੀ ਗਈ ਹੈ O crime é ਮੇਰੇ ਚ ਇੱਕ ਦਰਖਾਸਤ ਮਸੂਲ ਹੋਈ ਸੀਗੀ ਜੋ ਕਿ ਹਰਚਰਨ ਸਿੰਘ ਪੁੱਤਰ ਅਕਵਾਰ ਸਿੰਘ ਵਾਸੀ ਨੰਦਨਗਰ ਨੇ ਦਿੱਤੀ ਸੀਗੀ ਕਿ ਮੇਰੀ ਲੜਕੀ ਦੀਆਂ ਜਿਹੜੀਆਂ ਹੈਗੀਆਂ ਇੰਸਟਾਗ੍ਰam ਵਗੈਰਾ ਤੇ ਫੋਟੋ ਅਪਲੋਡ ਹੋ ਰਹੀਆਂ ਤੇ ਗਲਤ ਮੈਸੇਜ ਵਗੈਰਾ ਆ ਰਹੇ ਆ। ਉਹ ਉਸਤਵਾਰ ਉਸਤਵਾਰ ਕੰਪਿਊਟਰ ਦੇ ਵਿੱਚੋਂ ਡਾਟਾ ਪਾਇਆ ਗਿਆ ਡਾਟਾ ਪਾਉਣ ਤੋਂ ਬਾਅਦ ਗੁਰਪ੍ਰੀਤ ਸਿੰਘ ਦਾ ਨਿਕਲਿਆ ਇਹ ਸਾਰਾ ਡਾਟਾ ਜਿਹਦੇ ਖਿਲਾਫ ਮਰ ਕੇ ਬਾਅਦ ਵਿੱਚ ਹੁਣ ਕਾਰਵਾਈ ਕੀਤੀ ਗਈ ਹੈ ਕਿਉਂਕਿ ਉਹ ਉਹਨਾਂ ਦੇ ਪਰਿਵਾਰ ਦੀਆਂ ਗਲਤ ਵੀਡੀਓ ਵਗੈਰਾ ਇੰਸਟਾਗ੍ਰam ਤੋਂ ਆਈਡੀ ਲੋਡ ਅਪਲੋਡ ਕਰਕੇ ਪਾ ਰਿਹਾ ਸੀਗਾ ਤੇ ਜਿਹਦਾ ਕਿ ਉਹ ਗਲਤ ਉਹਨਾਂ ਨੂੰ ਮੈਸੇਜ ਵੀ ਦੇ ਰਿਹਾ ਸੀਗਾ ਕਿ ਵੀ ਮੈਂ ਤੁਹਾਨੂੰ ਧਮਕੀਆਂ ਵਗੈਰਾ ਦਿੰਦਾ ਸੀਗਾ ਵੀ ਮੇਰੇ ਕੋਲ ਪਿਸਟਲ ਹੈਗਾ ਮੈਂ ਹੀ ਤੁਹਾਡੇ ਤੇ ਕੰਮ ਆਉਣਗੀਆਂ ਜਿਸ ਦਾ ਕਰਕੇ ਇਹਦੇ ਤੇ ਹੁਣ ਕਾਰਵਾਈ ਕੀਤੀ ਗਈ ਹੈ ਪਰਚਾ ਦਰਜ ਕਰਕੇ ਉਹਨੂੰ ਕੱਲ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਫੇਸਦਾਲਤ ਕੀਤਾ ਜਾਣਾ ਹੈਗਾ ਕਿਉਂ ਕਾ ਕਾ ਕਰ ਰਿਹਾ ਸੀ ਕੀ ਕਰ ਰਿਹਾ ਸੀ ਇਹਨੂੰ ਵੀਡੀਓ ਅਪਲੋਡ ਕਰ ਰਿਹਾ ਹੈ ਉਹਦੇ ਪਹਿਲਾਂ ਇਹ ਇੱਕੋ ਗਲੀ ਦੇ ਵਿੱਚ ਗਵਾਂਡ ਗਵਾਂਡ ਰਹਿੰਦੇ ਸੀਗੇ ਗਵਾਂਡੀ ਹੋਣ ਦੇ ਨਾਂ ਤੇ ਇਹਨਾਂ ਦੀ ਆਵਾਜ਼ ਵਿੱਚ ਕੋਈ ਪੁਰਾਣੀ ਰੰਜਿਸ਼ ਸੀਗੀ ਜਿਸ ਦਾ ਕਰਕੇ ਇਹ ਮਤਲਬ ਕਿ ਉਸ ਰੰਜਿਸ਼ ਨੂੰ ਲੈ ਕੇ ਇਹਨਾਂ ਦੀ ਲੜਕੀ ਦੀਆਂ ਤੇ ਇਹਨਾਂ ਦੇ ਪੂਰੇ ਪਰਿਵਾਰ ਦੀਆਂ ਇੰਸਟਾਗ੍ਰam ਤੋਂ ਆਈਡੀ ਬਣਾ ਕੇ ਫੋਟੋ ਅਪਲੋਡ ਕਰਦੇ ਇਹ ਚਾਰ ਪੰਜ ਮਹੀਨੇ ਤੋਂ ਕਰ ਰਿਹਾ ਹੈਗਾ ਇਸ ਤਰ੍ਹਾਂ ਤੇ ਆਰੋਪੀ ਕਿਸ ਤਰ੍ਹਾਂ ਦਾ ਕਰਦਾ ਕੈਦਾਂਕੀ ਦੇ ਰਿਹਾ ਸੀਗਾ ਪਿਸਟਲ ਦਾ ਇੰਨਾ ਵਗੈਰਾ ਕੋਈ ਪਿਸਟਲ ਦੀ ਧਮਕੀ ਵਗੈਰਾ ਜ਼ਰੂਰ ਦਿੱਤੀ ਹੈਗੀ ਪਰ ਇਦਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ ਐਸਟੂਐਸਸੀ ਬਾਕੀ ਅਸੀਂ ਹਜੇ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਆਰੋਪੀ ਦੀ ਉਮਰ ਕਿੰਨੀ ਹੈ 20 ਸਾਲ 20 ਸਾਲ ਦੀ ਹੈਗੀ ਇਹ ਸਾਰ